ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਖਿਡਾਰੀ ਤੇ ਦਰਸ਼ਕ ਵੀਰਾਂ ਨੂੰ ਸਾਡੀ ਹੱਥ ਬੰਨ੍ਹ ਕੇ ਅਪੀਲ ਹੈ। ਪ੍ਰਸ਼ਾਸਨ ਵੱਲੋਂ ਸਾਡਾ ਬਹੁਤ ਸਹਿਯੋਗ ਕੀਤਾ ਜਾ ਰਿਹਾ ਹੈ। ਦਰਸ਼ਕ ਵੀ ਤੇ ਖਿਡਾਰੀ ਵੀਰ ਸਾਡੀ ਬੇਨਤੀ ਨੂੰ ਪ੍ਰਵਾਨ ਕਰੋ। ਸਾਡੇ ਪ੍ਰਧਾਨ ਸਰਦਾਰ ਬਲਵਿੰਦਰ ਸਿੰਘ ਜੀ ਹੰਸਰਾ ਤੇ ਮੌਜੂਦਾ ਸਰਪੰਚ ਮਨਦੀਪ ਸਿੰਘ ਜੀ ਹੰਸਰਾ ਵੱਲੋਂ ਹੱਥ ਬੰਨ੍ਹ ਕੇ ਸਾਡੀ ਸਮੁੱਚੀ ਐਸੋਸੀਏਸ਼ਨ ਵੱਲੋਂ ਆਪ ਜੀ ਨੂੰ ਬੇਨਤੀ ਹੈ ਕਿ ਪੰਜ ਵਜੇ ਤੱਕ ਅਸੀਂ ਮੈਚ ਸਮਾਪਤ ਕਰਨੇ ਆ ਇਕੱਤੀ ਤਰੀਕ ਜਨਵਰੀ ਨੂੰ। ਖਿਡਾਰੀ ਵੀਰਾਂ ਨੂੰ ਬੇਨਤੀ ਹੈ ਵੀ ਗਿਆਰਾਂ ਵਜੇ ਠੀਕ ਗਰਾਊਂਡਾਂ 'ਚ ਤੁਸੀਂ ਪਹੁੰਚੋ। ਆਪਾਂ ਪ੍ਰਸ਼ਾਸਨ ਦਾ ਸਾਥ ਦਈਏ, ਕਿਉਂਕਿ ਕੋਈ ਮੰਦਭਾਗੀ ਘਟਨਾ ਨਾ ਵਰਤੇ। ਇਸ ਲਈ ਆਪਣਾ ਨਿੱਜੀ ਫਰਜ਼ ਹੈ, ਜੇ ਤੁਸੀਂ ਚਾਹੁੰਦੇ ਹੋ ਵੀ kabaddi ਲੰਮਾ ਸਮਾਂ ਲੋਕ ਇਹਨੂੰ ਪਿਆਰ ਕਰਦੇ ਰਹਿਣ, ਤਾਂ ਤੁਸੀਂ ਵੀ ਪ੍ਰਸ਼ਾਸਨ ਦਾ ਤੇ ਸਮੁੱਚੀਆਂ ਕਲੱਬਾਂ ਦਾ ਖਿਡਾਰੀ ਵੀ ਸਾਥ ਦਿਓ, ਤਾਂ ਕਿ ਤੁਹਾਤੋਂ ਆਉਣ ਵਾਲੀ ਜਿਹੜੀ ਜਨਰੇਸ਼ਨ ਆ, ਪੀੜ੍ਹੀ ਆ ਸਾਡੀ ਨਵੀਂ, ਤੁਹਾਤੋਂ ਕੋਈ ਵਧੀਆ ਸੇਧ ਲੈ ਕੇ ਉਹ ਵੀ ਆਪਣੇ ਜੀਵਨ 'ਚ ਤਰੱਕੀਆਂ ਕਰੇ। ਤੁਹਾਨੂੰ ਹੱਥ ਬੰਨ੍ਹ ਕੇ ਅਸੀਂ ਵਾਰ-ਵਾਰ ਬੇਨਤੀ ਕਰਦੇ ਹਾਂ ਵੀ ਉਸ ਤੋਂ ਬਾਅਦ ਜੇ ਕੋਈ ਲੇਟ ਹੋਇਆ, ਫਿਰ ਅਸੀਂ ਮੈਚ ਅਗਲੇ ਦਿਨ ਕਰਾਉਣੇ ਆ। ਇਸ ਲਈ ਸਾਡੀ ਇਹ ਬੇਨਤੀ ਨੂੰ ਪ੍ਰਵਾਨ ਕਰੋ। ਇਹੀ ਸਾਡਾ ਤੁਹਾਡੇ ਲਈ ਸ਼ੁਭ ਕਾਮਨਾਵਾਂ ਵੀ ਤੁਸੀਂ ਜ਼ਿੰਦਗੀ 'ਚ ਤਰੱਕੀ ਕਰੋ, ਖੁਸ਼ਹਾਲੀ ਹੋਵੇ ਤੁਹਾਡੇ ਜੀਵਨ 'ਚ ਤੇ ਤੁਸੀਂ ਵੀਰ ਬਣੇ। ਇਹ ਬੇਨਤੀ ਨੂੰ ਪ੍ਰਵਾਨ ਕਰੋ ਜੀ। ਸਮੁੱਚੇ ਪ੍ਰਸ਼ਾਸਨ ਵੱਲੋਂ ਤੇ ਸਾਡੀ ਗ੍ਰਾਮ ਪੰਚਾਇਤ ਵੱਲੋਂ, ਕਲੱਬ ਵੱਲੋਂ ਆਪ ਜੀ ਨੂੰ ਵਾਰ-ਵਾਰ ਇਹੀ ਅਪੀਲ ਹੈ। ਦਰਸ਼ਕਾਂ ਨੂੰ ਵੀ ਅਸੀਂ ਬੇਨਤੀ ਕਰਦੇ ਹਾਂ ਵੀ ਤੁਸੀਂ ਵੀ ਕਮੈਂਟ ਕਰਿਆ ਕਰੋ ਇਹ ਚੀਜ਼ਾਂ ਤੇ, ਖਿਡਾਰੀਆਂ ਨੂੰ ਕਿਹਾ ਕਰੋ ਵੀ ਟਾਈਮ ਸਿਰ ਆਓ, ਟਾਈਮ ਸਿਰ ਆਪਣੇ ਆਪਣੇ ਘਰਾਂ ਨੂੰ ਜਾਓ। ਤੁਹਾਡੇ ਘਰੇ ਤੁਹਾਡੇ ਬੱਚੇ, ਤੁਹਾਡੀਆਂ ਮਾਵਾਂ, ਬਜ਼ੁਰਗ ਆਪਾਂ ਨੂੰ ਹਰੇਕ ਨੂੰ ਉਡੀਕ ਰਹੇ ਆ। ਜ਼ਿੰਦਗੀ ਨਾਲੋਂ ਕੋਈ ਚੀਜ਼ ਕੀਮਤੀ ਨਹੀਂ। ਇੰਨੀਆਂ ਕੁ ਬੇਨਤੀਆਂ ਪ੍ਰਵਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।